ਉਹ ਕੀ ਹੈ ਜੋ ਰਾਤ ਨੂੰ ਰੋਂਦਾ ਹੈ ਅਤੇ ਦਿਨ ਨੂੰ ਸੌਂਦਾ ਹੈ? ਉੱਲੂ, ਦੀਪਕ ਜਾਂ ਮੋਮਬੱਤੀ? ਸਹੀ ਜਵਾਬ ਮੋਮਬੱਤੀ। ਕਿਸ ਧਾਤੂ ਦੇ ਭਾਂਡੇ ਵਿੱਚ ਚਾਹ ਜਲਦੀ ਠੰਡੀ ਹੋ ਜਾਂਦੀ ਹੈ? ਚਾਂਦੀ, ਪਿੱਤਲ ਜਾਂ ਸਟੀਲ? ਸਹੀ ਜਵਾਬ ਚਾਂਦੀ ਦੇ ਭਾਂਡੇ। ਵਿਟਾਮਿਨ ਡੀ ਦਾ ਸਭ ਤੋਂ ਵਧੀਆ ਸਰੋਤ ਕਿਹੜਾ ਹੈ? ਦੁੱਧ, ਕੇਲਾ ਜਾਂ ਸੂਰਜ ਦੀ ਰੋਸ਼ਨੀ? ਸਹੀ ਜਵਾਬ ਸੂਰਜ ਦੀ ਰੋਸ਼ਨੀ। ਕਿਹੜਾ ਪੰਛੀ ਸਭ ਤੋਂ ਵੱਡਾ ਆਂਡਾ ਦਿੰਦਾ ਹੈ? ਮੋਰ, ਸਾਰਸ ਜਾਂ ਸ਼ੁਤਰਮੁਰਗ? ਸਹੀ ਜਵਾਬ ਸ਼ੁਤਰਮੁਰਗ। ਉਹ ਕਿਹੜਾ ਫਲ ਹੈ ਜਿਸ ਨੂੰ ਖਾਣ ਨਾਲ ਖੂਨ ਦਾ ਵਹਾਅ ਤੇਜ਼ੀ ਨਾਲ ਵੱਧਦਾ ਹੈ? ਸੇਬ, ਅਨਾਰ ਜਾਂ ਪਪੀਤਾ? ਸਹੀ ਜਵਾਬ ਅਨਾਰ। ਮਹਾਭਾਰਤ ਦਾ ਯੁੱਧ ਕਿੰਨੇ ਦਿਨ ਚੱਲਿਆ? ਪੰਦਰਾਂ ਦਿਨਾਂ ਤੱਕ, ਅਠਾਰਾਂ ਦਿਨਾਂ ਤੱਕ ਜਾਂ ਇੱਕੀ ਦਿਨਾਂ ਤੱਕ? ਸਹੀ ਜਵਾਬ ਅਠਾਰਾਂ ਦਿਨਾਂ ਤੱਕ। ਕਿਹੜੀ ਚੀਜ਼ ਦੁਬਾਰਾ ਗਰਮ ਕਰਨ ਨਾਲ ਜ਼ਹਿਰ ਬਣ ਜਾਂਦੀ ਹੈ? ਪਨੀਰ, ਆਂਡਾ ਜਾਂ ਚੁਕੰਦਰ? ਸਹੀ ਜਵਾਬ ਚੁਕੰਦਰ। ਹਰੀ ਮਿਰਚ ਖਾਣ ਨਾਲ ਕਿਹੜੀ ਬਿਮਾਰੀ ਠੀਕ ਹੁੰਦੀ ਹੈ? ਲੀਵਰ, ਪੱਥਰੀ ਜਾਂ ਕਿਡਨੀ? ਸਹੀ ਜਵਾਬ ਲੀਵਰ। ਮਨੁੱਖੀ ਅੱਖਾਂ ਕਿੰਨੀ ਡਿਗਰੀ ਤੱਕ ਦੇਖ ਸਕਦੀਆਂ ਹਨ? ਇੱਕ ਸੌ ਵੀਹ ਡਿਗਰੀ, ਇੱਕ ਸੌ ਪੰਜਾਹ ਡਿਗਰੀ ਜਾਂ ਇੱਕ ਸੌ ਅੱਸੀ ਡਿਗਰੀ?
ਸਹੀ ਜਵਾਬ ਇੱਕ ਸੌ ਪੰਜਾਹ ਡਿਗਰੀ। ਦੁਨੀਆ ਦੇ ਕਿਹੜੇ ਦੇਸ਼ ਵਿੱਚ ਹਰਾ ਸੂਰਜ ਦਿਖਾਈ ਦਿੰਦਾ ਹੈ? ਭਾਰਤ, ਜਾਪਾਨ ਜਾਂ ਨਾਰਵੇ? ਸਹੀ ਜਵਾਬ ਨਾਰਵੇ। ਗਾਂਧੀ ਜੀ ਨੇ ਕਿੰਨੇ ਵਿਆਹ ਕਰਵਾਏ ਸਨ? ਇੱਕ ਵਿਆਹ, ਦੋ ਵਿਆਹ ਜਾਂ ਤਿੰਨ ਵਿਆਹ? ਸਹੀ ਜਵਾਬ ਇੱਕ ਵਿਆਹ। ਮਨੁੱਖੀ ਸਰੀਰ ਦਾ ਕਿਹੜਾ ਹਿੱਸਾ ਸੋਲਾਂ ਸਾਲ ਬਾਅਦ ਨਹੀਂ ਵੱਧਦਾ? ਨੱਕ, ਕੰਨ ਜਾਂ ਦੰਦ? ਸਹੀ ਜਵਾਬ ਦੰਦ। ਕਿਹੜਾ ਜਾਨਵਰ ਆਪਣੇ ਹੰਝੂਆਂ ਲਈ ਮਸ਼ਹੂਰ ਹੈ? ਮਗਰਮੱਛ, ਘੋੜਾ ਜਾਂ ਹਾਥੀ? ਸਹੀ ਜਵਾਬ ਮਗਰਮੱਛ। ਡਾਂਡੀਆ ਕਿਸ ਰਾਜ ਦਾ ਪ੍ਰਸਿੱਧ ਲੋਕ ਨਾਚ ਹੈ? ਰਾਜਸਥਾਨ, ਗੁਜਰਾਤ ਜਾਂ ਕੇਰਲ? ਸਹੀ ਜਵਾਬ ਗੁਜਰਾਤ। ਉਹ ਕਿਹੜਾ ਪੰਛੀ ਹੈ ਜਿਹਨੂੰ ਦਿਨ ਵੇਲੇ ਦਿਖਾਈ ਨਹੀਂ ਦਿੰਦਾ? ਚਮਗਿੱਦੜ, ਉੱਲੂ ਜਾਂ ਕੋਇਲ? ਸਹੀ ਜਵਾਬ ਉੱਲੂ। ਮਨੁੱਖਾਂ ਦੁਆਰਾ ਪਹਿਲੀ ਵਾਰ ਕਿਹੜੀ ਧਾਤੂ ਦੀ ਵਰਤੋਂ ਕੀਤੀ ਗਈ ਸੀ? ਤਾਂਬਾ, ਲੋਹਾ ਜਾਂ ਐਲੂਮੀਨੀਅਮ? ਸਹੀ ਜਵਾਬ ਤਾਂਬਾ। ਇਹਨਾਂ 'ਚੋਂ ਕਿਹੜੀ ਪ੍ਰਜਾਤੀ ਬਿੱਲੀ ਪਰਿਵਾਰ 'ਚ ਸਭ ਤੋਂ ਵੱਡੀ ਹੁੰਦੀ ਹੈ? ਚੀਤਾ, ਸ਼ੇਰ ਜਾਂ ਬੌਬਕੈਟ?
ਸਹੀ ਜਵਾਬ ਚੀਤਾ। ਇਹਨਾਂ 'ਚੋਂ ਕੀ ਪੌਦੇ ਦਾ ਭੋਜਨ ਬਣਾਉਣ 'ਚ ਮੁੱਖ ਤੌਰ ਤੇ ਨਹੀਂ ਹੁੰਦਾ? ਆਕਸੀਜਨ, ਕਾਰਬਨ ਡਾਈਆਕਸਾਈਡ ਜਾਂ ਸੂਰਜ ਦੀਆਂ ਕਿਰਨਾਂ? ਸਹੀ ਜਵਾਬ ਆਕਸੀਜਨ। ਵਿਸ਼ਵ ਦਾ ਸਭ ਤੋਂ ਭਾਰੀ ਥਲਚਰ ਜੀਵ ਕਿਹੜਾ ਹੈ? ਭਾਰਤੀ ਹਾਥੀ, ਅਫਰੀਕੀ ਹਾਥੀ ਜਾਂ ਜਿਰਾਫ? ਸਹੀ ਜਵਾਬ ਅਫਰੀਕੀ ਹਾਥੀ। ਕਾਲਾ ਗੁਲਾਬ ਕਿਸ ਦੇਸ਼ ਵਿੱਚ ਪਾਇਆ ਜਾਂਦਾ ਹੈ? ਜਾਪਾਨ, ਤੁਰਕੀ ਜਾਂ ਅਮਰੀਕਾ? ਸਹੀ ਜਵਾਬ ਤੁਰਕੀ। ਸਭ ਤੋਂ ਵਫਾਦਾਰ ਜਾਨਵਰ ਕਿਸ ਨੂੰ ਮੰਨਿਆ ਜਾਂਦਾ ਹੈ? ਕੁੱਤਾ, ਬਿੱਲੀ ਜਾਂ ਹਾਥੀ? ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ। ਹੋਰ ਵੀਡੀਓਜ਼ ਦੇਖਣ ਲਈ ਹੇਠਾਂ ਤਿੰਨਾਂ ਵੀਡੀਓਜ਼ ਨੂੰ ਕਲਿੱਕ ਕਰਕੇ ਦੇਖ ਸਕਦੇ ਹੋ।